ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਤਸਵੀਰ ਪਿੱਛੇ ਜੋ ਦੇਖ ਰਹੇ ਹੋ, ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਅੱਜ ਤੁਹਾਨੂੰ ਅਸੀਂ ਕਿਸੇ ਤਲਾਬ ਦੇ ਵਿੱਚ ਜਾਂ ਝੀਲ ਦੇ ਕਿਨਾਰੇ ਘੁਮਾਉਣ ਦੇ ਲਈ ਲੈ ਕੇ ਆਏ ਹਾਂ, ਲੇਕਿਨ ਇਹ ਤਸਵੀਰ ਦੱਸਦੀ ਹੈ ਕਿ ਨਰੋਟ ਜੈਮਲ ਸਿੰਘ ਦੇ ਬਿਜਲੀ ਘਰ ਦੀ ਹੈ, ਜੋ ਕਿ ਪਿਛਲੀ ਜੋ ਅ, ਹਲਕੀ ਜਿਹੀ ਬਰਸਾਤ ਬੀਤੀ ਰਾਤ ਨੂੰ ਹੋਈ ਹੈ, ਉਸ ਤੋਂ ਬਾਅਦ ਇਸ ਬਿਜਲੀ ਘਰ ਦੀ ਤਸਵੀਰ ਜੋ ਹੈ ਇੱਕ ਝੀਲ ਦੇ ਰੂਪ ਵਿੱਚ ਬਦਲ ਚੁੱਕੀ ਹੈ। ਦੱਸਦੀ ਹੈ ਕਿ ਸਾਹਮਣੇ ਇੱਕ ਤਸਵੀਰ ਹੈ, ਇਹ ਬਿਜਲੀ ਅ, ਜੋ ਛਿਆਹਠ ਕੇ ਵੀ ਬਿਜਲੀ ਘਰ ਨਰੋਟ ਜੈਮਲ ਸਿੰਘ ਦਾ ਉਸ ਦੀ ਹੈ ਔਰ ਉਸ ਦਾ ਡਿਪਾਰਟਮੈਂਟ ਜਿੱਥੇ ਕਿ ਐਸਡੀਓ ਸਾਹਿਬ ਬੈਠਦੇ ਨੇ, ਜੇਈ ਬੈਠਦੇ ਨੇ ਅਤੇ ਬਾਕੀ ਦਾ ਜੋ ਸਾਰਾ ਹੀ ਦਫ਼ਤਰ ਦਾ ਕੰਮਕਾਜ ਜੋ ਹੈ ਸਾਹਮਣੇ ਵਾਲੀ ਇਮਾਰਤ ਦੇ ਵਿੱਚ ਹੁੰਦਾ। ਔਰ ਦੱਸਦੀ ਹੈ ਕਿ ਇਸ ਵੇਲੇ ਲਗਭਗ ਤਿੰਨ ਤਿੰਨ ਫੁੱਟ ਪਾਣੀ ਜੋ ਹੈ ਇਸ ਬਿਜਲੀ ਘਰ ਦੇ ਵਿੱਚ ਬਣਿਆ ਹੋਇਆ, ਜਿਸ ਦੇ ਚਲਦੇ ਜੇ ਕੰਮਕਾਜ ਦੀ ਗੱਲ ਕੀਤੀ ਜਾਵੇ ਤਾਂ ਪੂਰਨ ਰੂਪ ਨਾਲ ਪ੍ਰਭਾਵਿਤ ਹੋ ਰਿਹਾ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਸਪਲਾਈ ਦੀ, ਤਾਂ ਦੂਜੇ ਪਾਸੇ ਛਿਆਹਠ ਕੇਵੀ ਦਾ ਪਾਵਰ ਹਾਊਸ ਹੈ, ਜਿੱਥੇ ਕਿ ਅ, ਸਾਰੀ ਹੀ ਬਿਜਲੀ ਸਪਲਾਈ ਜੋ ਉਸ ਦੀ ਸ਼ੁਰੂਆਤ ਹੁੰਦੀ ਹੈ, ਕਟਿੰਗ ਹੁੰਦੀ ਹੈ। ਉਹ ਦੱਸਦੀ ਹੈ ਕਿ ਇਸ ਵੇਲੇ ਪੂਰੀ ਤਰ੍ਹਾਂ ਇਸ ਬਿਜਲੀ ਘਰ ਦੇ ਵਿੱਚ ਪਾਣੀ ਬਣਨ ਦੇ ਕਾਰਨ ਸਪਲਾਈ ਜੋ ਹੈ ਠੱਪ ਕੀਤੀ ਗਈ ਹੈ ਔਰ ਵੱਡੀ ਪਰੇਸ਼ਾਨੀ ਜੋ ਹੈ ਸਰਹੱਦੀ ਖੇਤਰ ਦੇ ਬਿਜਲੀ ਘਰ ਦੇ ਵਿੱਚ ਇਸ ਵੇਲੇ ਆ ਰਹੀ ਹੈ। ਦੱਸਦੀ ਹੈ ਕਿ ਨਿਕਾਸੀ ਦੀ ਸਮੱਸਿਆ ਮੇਨ ਬਣੀ ਹੋਈ ਹੈ, ਕਿਉਂਕਿ ਕੁਝ ਸਾਲ ਪਹਿਲਾਂ ਜੋ ਕਿ ਵਿਭਾਗ ਦੇ ਵੱਲੋਂ ਸੜਕ ਨੂੰ ਤਿਆਰ ਕੀਤਾ ਗਿਆ ਸੀ ਔਰ ਸੜਕ ਉੱਚੀ ਹੋਣ ਕਰਕੇ ਇਸ ਪਾਣੀ ਦੀ ਨਿਕਾਸੀ ਜੋ ਹੈ ਬੰਦ ਹੋ ਚੁੱਕੀ ਹੈ। ਪਿੱਛੋਂ ਜਿੰਨਾ ਵੀ ਪਾਣੀ ਆਉਂਦਾ ਹੈ, ਇਸ ਬਿਜਲੀ ਘਰ ਦੇ ਵਿੱਚ ਇਕੱਠਾ ਹੁੰਦਾ, ਜਿਸ ਦੇ ਕਾਰਨ ਜੋ ਪਾਣੀ ਇਕੱਠਾ ਹੋਣ ਦੇ ਕਾਰਨ ਪੂਰੀ ਸਪਲਾਈ ਜੋ ਹੈ ਬੰਦ ਕਰਨੀ ਪੈਂਦੀ ਵਿਭਾਗ ਨੂੰ। ਔਰ ਦੱਸ ਦਈਏ ਅੱਗ ਦੀ ਜੋ ਸਥਿਤੀ ਹੈ ਉਹ ਇਸ ਵੇਲੇ ਅ, ਬੀਤੀ ਰਾਤ ਤੋਂ ਹੀ ਪੂਰੇ ਬਿਜਲੀ ਘਰ ਦੇ ਵਿੱਚ ਸਪਲਾਈ ਜੋ ਹੈ ਬੰਦ ਕਰ ਦਿੱਤੀ ਗਈ ਹੈ। ਅੰਕਮਿਨ ਨੇ ਜਿਨ੍ਹਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਵੇਂ ਦੀ ਸਮੱਸਿਆ ਇੱਥੇ ਆਉਂਦੀ ਹੈ। ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਹਰਬੰਸ ਲਾਲ ਜੀ।
ਕੀ ਸਮੱਸਿਆ ਕੀ ਆਉਂਦੀ ਇੱਥੇ?
ਸਮੱਸਿਆ ਇੱਥੇ ਵੀ ਬ- ਇੱਥੇ ਪਾਣੀ ਹਰ ਸਾਲ ਦਸ ਦਸ ਬਾਰਾਂ ਸਾਲ ਆ ਪਾਣੀ ਇੱਦਾਂ ਹੀ ਖੜਾ ਹੁੰਦਾ ਇੱਥੇ। ਅੱਗੇ ਨਿਕਾਸੀ ਆਈ ਸੀ ਮਾੜੀ ਮੋਟੀ, ਉਹ ਵੀ ਨਿਕਾਸੀ ਬੰਦ ਕਰਤੀ ਦੀ ਹੁਣ, ਤੇ ਪਾਣੀ ਅੰਦਰ ਅੰਦਰ ਆ। ਜੇ ਅੰਦਰ ਜ਼ਿਆਦਾ ਪਾਣੀ ਹੋ ਜਾਏ ਤੇ ਲੋਕਾਂ ਨੂੰ ਘੱਟੋ ਘੱਟ ਦੋ ਮਹੀਨੇ ਬਿਜਲੀ ਮਿਲਣੀ। ਮੈਂ ਵੀ ਇੱਥੇ ਬਿਜਲੀ ਬੋਰਡ 'ਚ ਮੁਲਾਜ਼ਮ ਰਿਹਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਨਾ ਵੀ ਪਾਣੀ ਨਿਕਲਣਾ ਚਾਹੀਦਾ ਕੋਈ ਪਾਸੇ, ਯਾਨੀ ਕਿ ਬਿਜਲੀ ਜਿਹੜੀ ਹੈ ਬਿਲਕੁਲ ਸਹੀ ਢੰਗ ਨਾਲ ਚੱਲਣੀ ਚਾਹੀਦੀ।
ਹਾਂਜੀ ਭਾਈ, ਕੀ ਨਾਮ ਜੀ?
ਭਾਈ ਮੇਰਾ ਨਾਮ ਵਿਜੇ ਸਿੰਘ ਹੈ, ਮੈਂ ਐਲਡੀਸੀ ਹਾਂ, ਇੱਥੇ ਕਲਰਕ ਲੱਗਿਆ। ਹਾਂਜੀ।
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਹੋਈ ਕਿ ਭਾਜੀ ਇੱਥੇ ਹਰ ਵਾਰੀ ਜਦੋਂ ਪਾਣੀ ਆਉਂਦਾ ਤੇ ਇਹੋ ਹਾਲ ਤੁਸੀਂ ਦੇਖ ਲਿਆ, ਜਲ ਸੈਲਾਬ ਕਿੰਨਾ ਆ। ਅਸੀਂ ਵੀ ਪੂਰਾ ਹੁਣ ਪੈਂਟਾਂ ਕੁੰਜ ਕੁੰਜ ਕੇ ਜਾਈਦਾ ਤੇ ਵਿੱਚ ਇੱਥੇ ਸੱਪ ਹੈ ਜਾਂ ਹੋਰ ਵੀ ਜ਼ਹਿਰੀਲੇ ਆ ਜੀਵ ਜੰਤੂ ਆ ਉੱਥੇ ਘੁੰਮਦੇ ਆ, ਤੇ ਕੱਲ੍ਹ ਨੂੰ ਸਾਨੂੰ ਕੁਝ ਹੋ ਗਿਆ ਤੇ ਇੱਥੇ ਕੌਣ ਜਵਾਬ ਦੇਗਾ? ਤੇ ਬਾਕੀ ਇਹ ਹੈ ਕਿ ਹੁਣ ਗੌਰਮੈਂਟ ਵੀ ਸੁੱਤੀ ਦੀ ਅੱਜ ਕਿ ਇਹਦਾ ਕੋਈ ਨਾ ਕੋਈ ਪਾਣੀ ਦਾ ਨਿਕਾਸ ਕੀਤਾ ਜਾਏ। ਪਿਛਲੀ ਵਾਰੀ ਸਾਨੂੰ ਇਹ ਪ੍ਰੋਬਲਮ ਹੋਈ, ਸਾਡੇ ਦਫ਼ਤਰ ਵਿੱਚ ਚਾਰ ਚਾਰ ਫੁੱਟ ਪਾਣੀ ਪਿਛਲੀ ਵਾਰ ਵੜ ਗਿਆ, ਜਿਹਦੇ ਕਾਰਨ ਸਾਡਾ ਜਾਣੀ ਕਿ ਸਰਕਾਰੀ ਰਿਕਾਰਡ ਹੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਸਾਡੇ ਦਫ਼ਤਰ ਵਿੱਚੋਂ ਤਿੰਨ ਚਾਰ ਮਹੀਨੇ ਬਦਬੂ ਨਹੀਂ ਗਈ।
ਬਿਲਡਿੰਗ ਕਹਿੰਦੇ ਬੜੀ ਪੁਰਾਣੀ ਹੈ ਜੀ।
ਸਰ ਕਾਫੀ ਪੁਰਾਣੀ ਆ, ਅਸੀਂ ਤਾਂ ਹੁਣ ਲੱਗੇ ਹਾਂ ਦੋ ਹਜ਼ਾਰ ਇੱਕੀ ਦੇ ਵਿੱਚ ਆ ਸਰ, ਕਾਫੀ ਪੁਰਾਣੀ ਬਿਲਡਿੰਗ ਹੈ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਹੀ ਹੈ ਕਿ ਇਹਦਾ ਇਨਫਰਾਸਟ੍ਰਕਚਰ ਜਾਂ ਤਾਂ ਇਹਨੂੰ ਉੱਚੇ ਉੱਚਾ ਕੀਤਾ ਜਾਏ ਤੇ ਜਾਂ ਤਾਂ ਸਰ ਇਹ ਪਾਣੀ ਦਾ ਨਿਕਾਸ ਕੀਤਾ ਜਾਏ।
ਸੋ ਮੇਰੇ ਨਾਲ ਵਿਭਾਗ ਦੇ ਅ, ਜੋ ਮੁਲਾਜ਼ਮ ਸਨ, ਉਹਨਾਂ ਦੇ ਵੱਲੋਂ ਸਪਸ਼ਟੀਕਰਨ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਹਰ ਸਾਲ ਜੋ ਬਰਸਾਤ ਦੇ ਸਮੇਂ ਦੇ ਵਿੱਚ ਇੱਕ ਵੱਡੀ ਸਮੱਸਿਆ ਜੋ ਆ ਪਾਣੀ ਦੀ ਇਸ ਬਿਜਲੀ ਘਰ ਦੇ ਵਿੱਚ ਆਉਂਦੀ ਆ ਔਰ ਹਰ ਸਾਲ ਇਹ ਤਲਾਬ ਦਾ ਰੂਪ ਧਾਰਨ ਕਰ ਲੈਂਦਾ। ਲੇਕਿਨ ਇਹ ਵਿਭਾਗ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਬਹੁਤ ਵਾਰ ਉੱਚ ਅਧਿਕਾਰੀਆਂ ਨੂੰ ਇਸ ਵਿਸ਼ੇ ਤੇ ਲਿਖ ਕੇ ਵੀ ਭੇਜਿਆ ਗਿਆ, ਪਰੰਤੂ ਕਿਸੇ ਵੀ ਤਰ੍ਹਾਂ ਦਾ ਹੱਲ ਜੋ ਹੈ ਹਾਲੇ ਤੱਕ ਨਹੀਂ ਕੀਤਾ ਗਿਆ। ਸੋ ਇਸ
ਪਾਣੀ ਜੀ ਹੁਣ ਇੱਥੇ ਹਰ ਸਾਲ ਪਾਣੀ ਇੱਦਾਂ ਹੀ ਰਹਿੰਦਾ ਇੱਥੇ।
ਫਿਰ ਕੀ ਹੱਲ ਕਰੋਗੇ ਇਹਦਾ?
ਹੱਲ ਹੁਣ ਜੋ ਸਰਕਾਰ ਕਰੇਗੀ ਉਹੀ ਹੋਣਾ। ਅਸੀਂ ਸਾਡੇ ਅਸੀਂ ਕੀ ਕਰਨਾ, ਠੀਕ ਨਹੀਂ?
ਕੀ ਕੀ ਸਮੱਸਿਆ ਆ ਰਹੀ ਤੁਹਾਨੂੰ?
ਸਮੱਸਿਆ ਕੀ, ਦੇਖੋ ਸਵੇਰੇ ਇੰਨੀ ਪ੍ਰੋਬਲਮ ਹੈ, ਸਵੇਰੇ ਸਾਰੇ ਇੱਥੇ ਸੱਪ ਕੀੜੇ ਰ- ਹੋਏ ਕਰਦੇ ਸੀ ਇੱਥੇ। ਹੁਣ ਦੇਖੋ ਮੁੰਡਾ ਸਾਡਾ ਜਾਏ ਕਰਦਾ, ਕੋਈ ਰਸਤੇ 'ਚ ਉਹਨੂੰ ਪ੍ਰੋਬਲਮ ਹੋ ਜਾਏ ਤੇ ਕੌਣ ਜ਼ਿੰਮੇਵਾਰ ਹੈ ਸਵੇਰੇ?
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਨੇ ਵੀ ਚਲੋ ਜਿਹੜਾ ਪਾਣੀ ਦੀ ਜਿਹੜੀ ਆ ਜੋ ਵੀ ਆ ਮਾੜਾ ਮੋਟਾ ਲੰਘਣ ਦੇਣ ਤੇ ਚਲੋ ਸਾਰਾ ਬਿਜਲੀ ਘਰ ਸੇਫ ਰਵੇ। ਜੇ ਇੱਥੋਂ ਬੱਦ
ਪਾਣੀ ਪਾਣੀ ਲੰਘਦਾ ਕਿਉਂ ਨਹੀਂ, ਕਾਰਨ ਕੀ ਹੈ ਇਹਦਾ?
ਕਾਰਨ ਕੀ ਹੁਣ ਜਿ- ਜਿਹਨਾਂ ਦਾ ਅੱਗੇ ਹੈਗਾ ਉਹ ਨਹੀਂ ਲੰਘਣ ਦਿੰਦੇ, ਕੀ ਪਤਾ ਹੁਣ ਕੀ ਚੱਕਰ ਇਹਨਾਂ ਦਾ, ਹਨਾ।
ਇਸ ਵਿਭਾਗ ਦੇ ਐਸਡੀਓ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹ ਇਸ ਮੁਸੀਬਤ ਦੇ ਵਿੱਚ ਕਿਵੇਂ ਮੈਨੇਜ ਕਰ ਰਹੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਰਕੇਸ਼ ਸ਼ਰਮਾ, ਬਮਿਆਲ। ਹਾਂਜੀ ਸਰ, ਨਰੋਟ ਜੈਮਲ ਸਿੰਘ ਜਿਹੜਾ ਬਿਜਲੀ ਘਰ ਹੈ, ਉਹਦੇ 'ਚ ਪੂਰਾ ਪਾਣੀ ਭਰ ਚੁੱਕਿਆ, ਕਿੱਦਾਂ ਮੇਨਟੇਨ ਕਰ ਰਹੇ ਹੋ?
ਇਹਦਾ ਜੀ ਇਸ ਤਰ੍ਹਾਂ ਹੈ ਕਿ ਇਹ ਛਿਆਹਠ ਕੇ ਵੀ ਸਬਸਟੇਸ਼ਨ ਰੋਡ ਜੰਮ ਸਿੰਘ ਤੇ ਨਾਲ ਸਬ ਡਿਵੀਜ਼ਨ ਦਫ਼ਤਰ ਜਿਸ ਥਾਂ ਤੇ ਮੌਜੂਦ ਹੈ, ਇਹ ਕਾਫੀ ਦੇਰ ਪਹਿਲਾਂ ਤੋਂ, ਜਦੋਂ ਤੋਂ ਸਬ ਡਿਵੀਜ਼ਨ ਬਣੀ ਦੀ ਹੈ, ਉਸ ਸਮੇਂ ਪਹਿਲਾਂ ਤਾਂ ਕੋਈ ਪ੍ਰੋਬਲਮ ਨਹੀਂ ਸੀ ਹੁੰਦੀ, ਬਟ ਜਦੋਂ ਦਾ ਇਹ ਰੋਡ ਬਣਿਆ ਬਾਹਰ, ਬੀ ਆਰ ਓ ਨਵਾਂ ਰੋਡ ਬਣਾਇਆ ਅਤੇ ਰੋਡ ਉੱਚਾ ਹੋਣ ਕਾਰਨ ਜੋ ਜਗ੍ਹਾ ਬਿਜਲੀ ਬੋਰਡ ਦੀ ਹੈ ਉਹ ਨੀਵੀਂ ਹੋ ਗਈ ਹੈ ਅਤੇ ਪਿੱਛੋਂ ਪਾਣੀ ਉਸੇ ਤਰ੍ਹਾਂ ਹੀ ਆ ਰਿਹਾ, ਪਰ ਇਹਦਾ ਐਗਜ਼ਿਟ ਅੱਗੇ ਬੰਦ ਹੋ ਚੁੱਕਿਆ। ਉਹਨਾਂ ਨੇ ਪੁਲੀ ਇੱਕ ਬਣਾਈ ਹੈ, ਪਹਿਲਾਂ ਦੋ ਤਿੰਨ ਪੁਲੀਆਂ ਸੀਗੀਆਂ, ਉਹ ਬੰਦ ਹੋ ਗਈ ਦੀਆਂ। ਉਹਨਾਂ ਨੇ ਇੱਕ ਜੋ ਮੇਨ ਪੁਲੀ ਬਣਾਈ ਹੈ ਅਤੇ ਉਹਦੇ ਅੱਗੇ ਜਿਹੜੇ ਕੋਈ ਮਾਲਕ ਹੈਗੇ ਆ ਅਤੇ ਕੁਛ ਮੰਦਰ ਦੀ ਜਗ੍ਹਾ ਹੈ, ਉਹ ਮੰਦਰ ਦੀ ਕਮੇਟੀ ਵੱਲੋਂ ਅਤੇ ਜਾਂ ਦੂਸਰੇ ਮਾਲਕ ਵੱਲੋਂ ਉੱਥੇ ਮਿੱਟੀ ਪਾ ਕੇ ਅਤੇ ਉਹਨੂੰ ਉੱਚਾ ਕਰ ਦਿੱਤਾ ਗਿਆ ਅਤੇ ਪਾਣੀ ਦਾ ਫਲੋ ਬੰਦ ਹੈ। ਪਾਣੀ ਸਾਰਾ ਪਿੱਛੇ ਰੁਕਿਆ ਹੋਇਆ, ਜਿਹਦੇ ਕਾਰਨ ਸਾਰੀ ਬਿਲਡਿੰਗ ਜਿਹੜੀ ਹੈ ਉਹਦੀ ਵੀ ਖਸਤਾ ਹਾਲਤ ਹੈ ਅਤੇ ਬਿਜਲੀ ਘਰ ਤੱਕ ਪਾਣੀ ਭਰਿਆ ਜਾ ਰਿਹਾ। ਕਿਸੇ ਵੇਲੇ ਵੀ ਕੋਈ ਐਕਸੀਡੈਂਟ ਵੀ ਵਾਪਰ ਸਕਦਾ ਅਤੇ ਬਿਲਡਿੰਗ 'ਚ ਵੀ ਕੋਈ ਨੁਕਸਾਨ ਹੋ ਸਕਦਾ, ਮੁਲਾਜ਼ਮਾਂ ਦਾ ਵੀ ਰਿਸਕ ਹੈ।
ਇਸ ਲਈ ਕੀ ਪੋਜੀਸ਼ਨ ਆ?
ਇਸ ਲਈ ਪੋਜੀਸ਼ਨ ਇਹ ਹੈ ਕਿ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਉੱਚ ਅਧਿਕਾਰੀ ਨੂੰ ਵੀ ਦੱਸਿਆ ਹੋਇਆ ਅਤੇ ਪ੍ਰਸ਼ਾਸਨ ਨੂੰ ਵੀ ਦੱਸਿਆ। ਪਿਛਲੇ ਸਾਲ ਵੀ ਇਹੋ ਪੋਜੀਸ਼ਨ ਬਣੀ ਸੀਗੀ, ਅੱਠ ਜੁਲਾਈ ਦੋ ਹਜ਼ਾਰ ਤੇਈ ਨੂੰ ਸੇਮ ਪੋਜੀਸ਼ਨ ਬਣੀ ਸੀਗੀ ਕਿ ਅੰਦਰ ਸਾਡੇ ਦਫ਼ਤਰ ਪਾਣੀ ਬਹੁਤ ਜ਼ਿਆਦਾ ਭਰ ਗਿਆ ਸੀ, ਈਵਨ ਕਿ ਸਾਡਾ ਰਿਕਾਰਡ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਪਰ ਅਜੇ ਤੱਕ ਕੋਈ ਪੁਖਤਾ ਕੋਈ ਇੰਤਜ਼ਾਮ ਹੋਏ ਨਹੀਂ ਪ੍ਰਸ਼ਾਸਨ ਵੱਲੋਂ। ਅਜੇ ਵੀ ਉਹੀ ਪੋਜੀਸ਼ਨ ਆ ਅਤੇ ਅੱਜ ਵੀ ਦੁਬਾਰਾ ਪਾਣੀ ਭਰਿਆ ਹੋਇਆ। ਅਤੇ ਸਵੇਰੇ ਮੇਰੀ ਅੱਜ ਐਸ ਐਚ ਓ ਸਾਹਿਬ ਨਾਲ ਇਹਦੇ ਬਾਰੇ ਗੱਲ ਹੋਈ ਹੈ ਅਤੇ ਵੈਸੇ ਹੁਣ ਉਹ ਖੁਲ੍ਹਾਉਣ ਵਾਸਤੇ ਇਸ ਲਈ ਉਪਰਾਲੇ ਕੀਤੇ ਜਾ ਰਹੇ ਨੇ, ਉਹਨਾਂ ਵੱਲੋਂ ਮੁਲਾਜ਼ਮ ਭੇਜੇ ਹੋਏ ਨੇ, ਲੱਗੇ ਹੋਏ ਨੇ, ਬਟ ਇਹ ਟੈਂਪਰੇਰੀ ਹੱਲ ਨੇ, ਪਰਮਾਨੈਂਟ ਸੋਲਿਊਸ਼ਨ ਇਹਦਾ ਕੋਈ ਨਹੀਂ ਕੀਤਾ ਜਾ ਰਿਹਾ।
ਆਹ ਕਰਨਾ ਕੀ ਬੁਰਾ ਹਾਲ ਯਾਰ, ਉਹ ਲਾ ਲਗਾ ਖਬਰ ਰੱਖਣ ਲੱਗ ਲੱਗੀ ਹੈ। ਆਈਏ ਬੈਠ ਬੋਲ
ਮਾਈਕ ਬੈਠ ਕੇ
ਮੈਂ ਲਾ ਲਗਾ, ਮੈਂ ਤਗੜਾ ਕਰੀਏ ਬੋਲਣਾ ਹੁਣ।